ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਆਪਾਂ ਘਰੇਲੂ ਪਲੂਣ ਝੋਟੀ ਦਿਖਾਉਣੀ ਆ, ਸੇਲ ਆ। ਡਿਟੇਲ ਇਹਦੇ ਬਾਰੇ ਪੁੱਛਦੇ ਆ, ਕਿਹੜੇ ਸੀਮਨ ਦੀ ਆਪਾਂ, ਕੀ ਇਹਦੀ ਮਾਂ ਦਾ ਰਿਕਾਰਡ ਆ, ਮਾਂ ਵੀ ਵੀਰ ਦੱਸਦੇ ਘਰੇ ਖੜੀ ਆ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਬਾਈ ਜੀ ਆਪਣਾ।
ਨਾਮ ਰੂਪ ਸਿੰਘ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਆਪਣਾ ਬਰਨਾਲਾ ਸ਼ਹਿਰ ਦੇ ਨਾਲ ਹੀ ਆ ਗਿਆ ਪਿੰਡ ਚੀਮਾ, ਹਨਾ?
ਹਾਂਜੀ ਹਾਂਜੀ, 8 ਕਿਲੋ।
ਆਪਣਾ ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਘਰ ਆ ਗਿਆ ਨਾ?
ਹਾਂਜੀ, ਦਾਣਾ ਮੰਡੀ ਦੇ ਜਮਾਂ ਨਾਲ ਜੀ, 32 ਰੋਡ ਤੇ ਜੀ।
ਠੀਕ ਆ, ਮੋਬਾਈਲ ਨੰਬਰ ਜੀ ਆਪਣਾ?
94632 18894।
94632
18894।
18894।
ਹਾਂਜੀ।
ਜਿਹੜਾ ਆਪਾਂ ਕੱਟੀ ਦੇਖੀਏ ਨਾ, ਆਪਣੀ ਘਰ ਦੀ ਜੰਪਲੀ ਆ ਇਹ?
ਹਾਂਜੀ, ਘਰ ਦੀ ਹੈ ਜੀ ਆਪਣੇ, ਉਹ ਮੈਂ ਦੀ ਹੈ ਜੀ ਆਪਣੇ।
ਠੀਕ ਠੀਕ ਆ, ਉਹ ਵੱਡੀ ਮੱਝ ਜਿਹੜੀ ਕੋਲੇ ਖੜੀ ਆ, ਉਹਦੀ ਆ ਗਈ ਧੀ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਕੁ ਦੁੱਧ ਪਾਉਂਦੀ ਆ ਮੱਝ ਆਪਣੇ ਕੋਲੇ ਉਹ?
ਮੱਝ 16 ਲੀਟਰ ਹੈ ਜੀ ਉਹਦਾ, 15 16 ਲੀਟਰ ਹੈ ਜੀ।
ਠੀਕ ਹੈ, ਹੁਣ ਲਗਭਗ ਹੋ ਮੇਰੇ ਹੁਣ ਪੰਜਵਾਂ ਛੇਵਾਂ ਸੂਆ ਹਨਾ, ਸੂਏ ਚ ਆ ਮੱਝ?
ਹਾਂਜੀ, ਹੈਗੀ ਹੈ ਜੀ।
ਠੀਕ ਹੈ, ਤੇ ਇਹ ਝੋਟੀ ਪਤਾ ਕਿਹੜੇ ਸੀਮਨ ਦੀ ਆ ਜੀ?
ਇਹ ਕਿਹੜੀ?
ਰੁਸਤਮ ਹਿੰਦ ਦੀ।
ਰਸਮੇ। ਹਾਂਜੀ
ਸੋ ਰੁਸਤਮ ਹਿੰਦ ਦੀ ਆਮ ਆ, ਇਹ ਆ ਗਈ ਝੋਟੀ ਆਪ, ਹਨਾ?
ਹਾਂਜੀ।
ਤੇ ਕਿੰਨੀ ਕੁ ਉਮਰ ਲਗਭਗ ਹੋ ਗਈ ਇਹਦੀ? ਦੰਦ ਤਾਂ ਨਹੀਂ ਦੇਖਿਆ ਆਪਾਂ ਇਹਦੇ?
ਮੈਂ ਦੇਖੇ ਜੀ ਅੰਦਰ ਨਹੀਂ।
ਅੰਦਾਜ਼ਾ ਜਿਹਾ ਹੋਊ ਤਿੰਨਾਂ ਦੇ ਆਸ-ਪਾਸ ਤਿੰਨ ਕੁ ਸਾਲ ਦੇ।
ਹਾਂਜੀ ਹਾਂਜੀ, ਹੋਊ ਜੀ।
ਠੀਕ ਆ, ਅੰਦਾਜ਼ਾ ਲਗਭਗ ਦੋਂਦੀ ਤਾਂ ਹੋਊਗੀ, ਹੋ ਸਕਦਾ ਚੌਗੀ ਵੀ ਹੋ ਸਕਦੀ ਆ, ਪਰ ਇਹਦਾ ਬਾਡੀ ਬਣਤਰ ਦੇਖ ਕੇ ਪਤਾ ਲੱਗਦਾ ਕਿ ਦੋਂਦੀ ਹੋਊਗੀ। ਤੇ ਅੱਜ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ ਵਿੱਚ ਇਹਦੇ?
ਦਿਨ ਪੰਜ ਸੀ ਰਹਿ ਗਏ ਜੀ, ਛੇ ਦਿਨ।
ਠੀਕ ਹੈ, ਲਗਭਗ ਹਫ਼ਤਾ ਕੁ ਬਾਕੀ ਪਿਆ ਸੂਣ ਚ, ਹਨਾ?
ਹਾਂਜੀ ਹਾਂਜੀ, ਹਫ਼ਤਾ।
ਤੇ ਹੁਣ ਸੀਮਨ ਕਿਹੜਾ ਰਖਾਇਆ ਇਹਦੇ? ਠੀਕ ਹੈ, ਸ਼ੇਰੇ ਪੰਜਾਬ ਤੋਂ ਹੈਗਾ ਗੱਭਣ।
ਸ਼ੇਰੇ ਪੰਜਾਬ। ਹਾਂਜੀ।
ਤੇ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਤੇ ਬਾਕੀ ਕੱਦ ਕਾਠ ਇਹਦੇ ਪਿੱਠ ਪੁੱਠ ਦਾ ਅੰਦਾਜ਼ਾ। ਖੋਲਿਓ ਬਾਹਰ ਨੂੰ ਜੀ ਇਹਨੂੰ। ਤੇ ਚੜਾਈ ਚੜੂਈ ਦੇਖੋ ਪਿੱਠੇ ਦੀ ਜਮਾ, ਕਿਆ ਬਾਤ ਆ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਝੋਟੀ ਦਾ, ਪੂਰਾ ਚੰਗਾ ਸਾਫ ਸੁਥਰਾ ਤੇ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ, ਕਿਸੇ ਪਾਸਿਓਂ ਹੱਥ ਧਰਾਣੀ। ਦੋਂਦੀ ਆ, ਲਗਭਗ ਚੌਗੀ ਹੋਣੀ ਆ। ਅੱਜ ਇਹਦਾ ਹਫਤਾ ਰਹਿ ਗਿਆ ਸੂਣ ਚ ਬਾਕੀ। ਤੇ ਕੁੰਬਲਾ ਵਗੈਰਾ ਝੋਟੀ ਦੇ ਜਮਾ ਨਹੀਂ। ਰੁਸਤਮੇ ਹਿੰਦ ਦੀ ਹੈਗੀ ਆਪ, ਅੱਗੇ ਸ਼ੇਰੇ ਪੰਜਾਬ ਦਾ HSB ਦਾ ਇਹਦਾ ਲੱਗਿਆ ਹੋਇਆ ਸੀਮਨ। ਸੋ ਥਣ ਵਗੈਰਾ ਦੇ ਥੋੜ੍ਹਾ ਥੋੜ੍ਹਾ ਸਵੈਲਿੰਗ ਜੀ ਪਾਉਣ ਲੱਗ ਗਈ ਝੋਟੀ ਤੇ ਹਫਤਾ ਕੁ ਰਹਿ ਗਿਆ ਸੂਣ ਦੇ ਵਿੱਚ ਬਾਕੀ। ਸੋ ਲੇਵਾ ਦੇਖ ਸਕਦੇ ਨੇੜ ਤੋਂ, ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇਂ ਬਿੱਥੀ ਤੇ ਕੋਈ ਇਹਦੇ ਹੈਗੀ ਮੰਨ ਕੇ ਚਲੋ ਫੋਟ ਸਾਂਗ ਨਹੀਂ, ਸਾਫ ਸੁਥਰੇ ਲੇਵੇ ਦੀ। ਤੇ ਬਾਈ ਜੀ ਮੁੱਲ ਫਿਰ ਆਪਾਂ ਇਹਦਾ ਕੀ ਰੱਖਿਆ?
ਮੁੱਲ ਜੀ 1.5 ਲੱਖ ਰੁਪਏ।
ਮਾਨਤਾਨ ਹੋ ਜੂ ਮੌਕੇ ਤੇ।
ਹਾਂਜੀ, ਮਾਨਤਾਨ।
ਤੇ ਅੰਦਾਜ਼ਾ ਜਿਵੇਂ ਆਪਣੇ ਕੋਲ ਦੱਸਦੇ ਆ ਮੱਝ 16 17 ਕਿਲੋ ਦੁੱਧ ਤੇ ਚੱਲੀ ਆ, ਹਨਾ?
ਹਾਂਜੀ ਹਾਂਜੀ।
ਉਹਦੀ ਹੋਰ ਵੀ ਆਪਾਂ ਝੋਟੀ ਅੱਗੇ ਪਾਲੀ ਆ ਕਿ ਨਹੀਂ ਪਾਲੀ ਉਹਦੀ ਕੱਟੀ ਕੋਈ?
ਉਹਦੀ ਇੱਕ ਪਾਲੀ ਹੈ ਜੀ ਪਹਿਲਾਂ ਉਹ ਪੰਜੀ।
ਕਿੰਨੇ ਕੁ ਦੁੱਧ ਤੇ ਗਈ ਆ ਜੀ ਉਹ?
ਉਹ ਵੀ 14 15 ਲੀਟਰ ਹੈ ਜੀ।
ਠੀਕ ਆ, ਪਲੂਣ 14 ਤੇ ਜਾਵੜੀ ਸੀਗੀ।
ਹਾਂਜੀ ਹਾਂਜੀ, ਬਣ।
ਤੇ ਅੰਦਾਜ਼ਾ ਫਿਰ ਆਪਾਂ ਲਾ ਸਕੀਏ, ਅੰਦਾਜ਼ਾ ਕੀ ਕਹਿੰਦਾ ਮਨ ਇਹਦਾ ਵੀ?
ਹਾਂਜੀ, ਇੰਨਾ ਦੇਊਗੇ ਜੀ ਇਹ ਵੀ।
ਮੰਨ ਕੇ ਚੱਲੀਏ ਵੀ 13 ਕੁ ਕਿਲੋ ਮੰਨ ਕੇ ਦੁੱਧ ਬੰਦਾ ਲੈ ਲੇ, ਹਨਾ?
ਹਾਂਜੀ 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 ਦੇ
ਸੋ ਬਾਕੀ ਵੀ ਦੱਸ ਦਿਆ, ਮੱਝ ਵੀ ਆਪਾਂ ਦਿਖਾ ਦਿੰਨੇ ਆ।
ਹਾਂਜੀ।
ਪੂਰੀ ਚੰਗੀ ਜ਼ਬਰਦਸਤ ਮੱਝ ਖੜੀ ਜਾਏਗੀ, ਨਾੜਾਂ ਨਾਲ ਦੇਖੋ ਗੁੰਦੀ ਪਈ ਆ। ਇਹਦੀ ਆ ਗਈ ਧੀ ਇਹ ਚੰਗੇ ਸਾਫ ਸੁਥਰੇ ਲੇਵੇ ਦੀ। ਤੇ ਬਾਕੀ ਇਹਦੀ ਮੰਨ ਕੇ ਚਲੋ ਧੀ ਇਸੇ ਦੀ ਹੋਈ ਆ।
ਹਾਂਜੀ, ਸੀ।
ਠੀਕ ਆ, ਇਹ ਕੱਢ ਕੇ ਆਪਣੇ ਕੋਲ ਪਲੂਣ 14 ਕਿਲੋ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਬੋਲ ਦਿਓ ਬਾਈ ਜੀ ਦੁਬਾਰੇ ਆਪਣਾ।
ਨੰਬਰ 94632 18894।
ਸੋ ਪਿੰਡ ਆ ਗਿਆ ਆਪਣਾ ਚੀਮਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।